ਸਰ ਆਪ ਜੀ ਦਾ ਨਾਮ ਮੈਂ ਮਨਿੰਦਰਪਾਲ ਸਿੰਘ ਪ੍ਰੋਫੈਸਰ ਚੇਅਰਮੈਨ ਮਮਤਨ ਕੇ ਕਨਸਟਿਟਿਊਸ਼ਨਸ ਸਰ ਅੱਜ ਆਪ ਸਰਾਂ ਵੱਲੋਂ ਜੋ ਚੈਕਿੰਗ ਕੀਤੀ ਗਈ ਹੈ ਅੱਜ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਤੇ ਉਹਨਾਂ ਦੇ ਨਾਲ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਜਿਹੜੀ ਚੈਕਿੰਗ ਕੀਤੀ ਹੈ ਮੈਂ ਇਹਦਾ ਸਵਾਗਤ ਕਰਦਾ ਇਹ ਹੁੰਦੀ ਰਹਿਣੀ ਚਾਹੀਦੀ ਹੈ ਇਹ ਇਸ ਤਰ੍ਹਾਂ ਕਿਤੇ ਸਾਲ ਬੱਧੀ ਇੱਕ ਇੱਕ ਵਾਰੀ ਇਹੋ ਜਿਹਾ ਉਤਸਵ ਨਹੀਂ ਹੋਣਾ ਚਾਹੀਦਾ ਇਹ ਵਾਕਿਆ ਹੁੰਦੀ ਰਵੇ ਤੇ ਜਿਹੜੀ ਕੋਈ ਮਾੜੀ ਮੋਟੀ ਡੈਫੀਸ਼ੈਂਸੀ ਸਾਡੇ ਮਿਲੀ ਹੈ ਉਹ ਵੀ ਡਰਾਈਵਰ ਲਾਪਰਵਾਹੀ ਨਹੀਂ ਹੋਣਗੇ ਉਹ ਵੀ ਪੂਰੀ ਹੋ ਜਾਂਦੀ ਸਰ ਇੱਕ ਡਰਾਈਵਰਾਂ ਦਾ ਕਹਿਣਾ ਕਿ ਸਕੂਲਾਂ ਵੱਲੋਂ ਸਾਨੂੰ ਨਾਮ ਨਹੀਂ ਲਿਖਾਇਆ ਜਾ ਰਿਹਾ ਆਂ ਮਜਬੂਰ ਆ ਬਿਲਕੁਲ ਇਹੋ ਜੀ ਕੋਈ ਗੱਲ ਨਹੀਂ ਆ ਜਿੰਨੀਆਂ ਜਿੰਨਾ ਗੱਡੀਆਂ ਨੇ ਰੰਗ ਨਵੇਂ ਕਰਾਏ ਜਾਂ ਜਿੰਨਾਂ ਦੀ ਰਹਿੰਦੀ ਆ ਉਹਨਾਂ ਦੀ ਹੈ ਮੋਰਓਵਰ ਮੇਰੀ ਗੱਡੀ ਹੋਵੇ ਤੇ ਮੈਂ ਨਾਮ ਲਖਾਵਾਂ ਗੱਡੀਆਂ ਤਾਂ ਆਊਟਸੋਰਸ ਨੇ ਪ੍ਰਾਈਵੇਟ ਨੇ ਤੇ ਪ੍ਰਾਈਵੇਟ ਗੱਡੀਆਂ ਤੇ ਗੱਡੀ ਦੇ ਓਨਰ ਦੇ ਨਾਲ ਖਾਣਾ ਮੈਂ ਤੇ ਮੈਂ ਤਾਂ ਬਰਕੇ ਲਿਖ ਕੇ ਤੇ ਘੱਟ ਕੀਤਾ ਵੀ ਨਾਲ ਖਾ ਲੋ ਤਸਰੀ ਤੇ ਜਿਹੜਾ ਵੇਖਣ ਨੂੰ ਮਿਲਦਾ ਫਰਸਟ ایڈ ਕਿੱਟਾਂ ਨਹੀਂ ਹੁੰਦੀਆਂ ਉਹ ਫਰਸਟ ایڈ ਕਿੱਟਾਂ ਵੇਖੋ ਫਰਸਟ ایڈ ਕਿੱਟਾਂ ਹੈਗੀਆਂ ਨੇ ਇੱਥੇ ਨੋਟ ਕੀਤੀਆਂ ਨੇ ਕੁਝ ਕਿੱਟਾਂ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਐਕਸਪਾਇਰੀ ਡੇਟੀਆਂ ਨੇ ਬਟ ਡਰਾਈਵਰ ਕਿਤੇ ਵੀ ਇੰਨਾ ਪੜਿਆ ਲਿਖਿਆ ਜਾਂ ਇੰਨਾ ਵੇਅਰ ਨਹੀਂ ਹੁੰਦਾ ਵੀ ਉਹ ਇੰਨਾ ਤਰੀਕਾ ਨੂੰ ਵੇਖ ਸਕਿਆ ਜੇ ਉਹ ਤਰੀਕਾ ਨੂੰ ਵੇਖ ਸਕਦਾ ਹੁੰਦਾ ਤੇ ਫਿਰ ਉਹ ਡਾਕਟਰ ਹੀ ਕਰ ਲੀਦਾ ਪਰ ਫਿਰ ਵੀ ਇਹਨਾਂ ਚੀਜ਼ਾਂ ਨੂੰ ਹੁਣ ਅਸੀਂ ਚੈੱਕ ਕਰਾਂਗੇ ਸਰਕੀ ਕਹਿਣਾ ਚਾਹੋਗੇ ਜੋ ਚੈਕਿੰਗ ਕੀਤੀ ਜਾ ਰਹੀ ਹੈ ਬਿਲਕੁਲ ਸਹੀ ਹੈ ਮੈਂ ਤਾਂ ਪਹਿਲਾਂ ਕਹਿਆ ਜੀ ਵੀ ਚੰਗਾ ਕਦਮ ਹੈ ਲੇਕਿਨ ਇਹ ਇਸ ਕਦਮ ਦੇ ਪਿੱਛੇ ਸਰਕਾਰ ਦੀ ਕੋਈ ਹੋਰ ਮਨਸ਼ਾ ਨਹੀਂ ਹੋਣੀ ਚਾਹੀਦੀ ਅਫਸਰਾਂ ਅਫਸਰਾਂ ਪਿਆਰੇ ਨੇ ਤੇ ਉਹ ਕੰਮ ਕਰਨਾ ਜੋ ਸਰਕਾਰ ਦਾ ਸਰਕਾਰ ਦਾ ਇਹਦੇ ਵਿੱਚ ਲੁਕਿਆ ਮੋਟਿਵ ਹੈ ਜੋ ਸਾਨੂੰ ਸਾਰਿਆਂ ਨੂੰ ਦਿੱਸਦਾ ਸਰਕਾਰ ਨੇ ਇਹ ਟ੍ਰਾਂਸਪੋਰਟ ਸਿਸਟਮ ਆਪਣੇ ਸਰਕਾਰੀ ਸਕੂਲਾਂ 'ਚ ਲਾਉਣਾ ਚਾਹਿਆ ਸੀ ਉਹ ਉਹਨਾਂ ਦਾ ਕਾਮਯਾਬ ਨਹੀਂ ਹੋਇਆ ਤੇ ਉਹਨਾਂ ਨੇ ਇਹਦਾ ਉਲਟ ਰਿਐਕਸ਼ਨ ਇਹ ਦੇ ਦਿੱਤਾ ਕਿ ਪ੍ਰਾਈਵੇਟਾਂ 'ਚੋਂ ਬੰਦ ਕਰ ਦਿਓ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਇਹ ਭਾਵਨਾ ਮੇਂ ਹੋਣੀ ਚਾਹੀਦੀ ਹੈ ਕਿ ਇਹ ਬਹੁਤ ਗਰੀਬ ਪਰਿਵਾਰ ਨੇ ਜਿਹੜੇ ਇੱਕ ਇੱਕ ਬਸ ਲੈ ਕੇ ਕੰਟਰੈਕਟ ਤੇ ਆਪਣੇ ਬੱਚਿਆਂ ਦਾ ਭਰਨ ਪੋਸਣ ਕਰ ਰਹੇ ਨੇ ਤੇ ਸਾਡੇ ਬੱਚੇ ਲੈ ਕੇ ਆਉਂਦੇ ਸਰ ਜੋ ਚੈਕਿੰਗ ਅਭਿਆਨ ਕੀਤਾ ਜਾ ਰਿਹਾ ਹੈ ਇਸ ਬਾਰੇ ਇਹ ਜੀ ਪੰਜਾਬ ਸਰਕਾਰ ਵੱਲੋਂ ਜਿਹੜਾ ਪ੍ਰੋਗਰਾਮ ਚ ਰਾਇਆ ਜਾ ਰਿਹਾ ਹੈ ਸੇਫ ਸਕੂਲ ਵਨ ਪ੍ਰੋਜੈਕਟ ਉਸ ਦੇ ਅਧੀਨ ਮਾਨਯੋਗ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਅੱਜ ਅਸੀਂ ਇਹ ਮਮਤਾ ਨਿਕੀਤਨ ਸਕੂਲ ਦੀਆਂ ਜਿਹੜੀਆਂ ਬਸਾਂ ਬੱਚਿਆਂ ਲੈ ਕੇ ਜਾਂਦੇ ਉਹਨਾਂ ਚੈਕਿੰਗ ਕੀਤਾ ਤਾਂ ਕਿ ਬੱਚਿਆਂ ਦੀ ਸਿਕਿਉਰਿਟੀ ਨੂੰ ਸੇਕਿਆ ਜਾ ਸਕੀ ਉਹਦੇ ਦੀਨ ਜਿਹੜੇ ਗੱਡੀਆਂ ਚੈੱਕ ਕੀਤੀਆਂ ਗਈਆਂ ਜਿਨ੍ਹਾਂ ਵਿੱਚ ਦੋ ਵੀ ਕਮੀਆਂ ਪੇਸ਼ੀਆਂ ਗਈਆਂ ਪਾਈਆਂ ਗਈਆਂ ਨੇ ਉਹਨਾਂ ਦੇ ਚਲਾਨ ਕੀਤੇ ਲਏ ਗਏ ਨੇ ਜਿਹੜੇ ਕੋ ਮਾਈਨਰ ਸੀ ਉਹਨਾਂ ਨੂੰ ਵਾਰਨ ਦਿੱਤੀ ਗਈ ਵੀ ਆਪਣੇ ਪੂਰੀਆਂ ਦੇ ਕੇ ਆ ਲੈ ਸਰ ਇਕ ਵਿਤਨਗਾ ਮੋਟਰਸਾਈਕਲ ਵੀ ਤੇ ਬੋਲਡ ਵੀ ਬੋਲਡ ਹੈ ਹਾਂਜੀ ਹਾਂਜੀ ਜਿਹੜੇ ਉਹ ਨਵਾਲਗ ਬੱਚੇ ਦੇ ਤਿੰਨ ਮੋਟਰਸਾਈਕਲ ਸੋ ਬੋਲ ਕੀਤੇ ਗਏ ਨੇ ਉਹ ਕਾਨੂੰਨੀ ਤੌਰ ਉੱਤੇ ਕਾਰਵਾਈ ਕੀਤੀ ਜਾਏਗੀ ਸਰ ਤੁਹਾਨੂੰ ਇੱਥੇ ਕਿੰਨੀ ਖਜਲ ਖਵਾਰੀ ਵੇਚੀ ਗਈ ਖਜਲ ਖਵਾਰੀ ਤਾਂ ਜੀ ਉਹ ਉਹ ਮਾਲਕ ਆਗੇ ਸੀ ਉਹਨਾਂ ਉਹਨਾਂ ਕਰਵਾਤਾ ਆਪਣਾ ਸਾਰਾ ਚੈੱਕ ਕਰਵਾਤਾ ਜੀ ਸਰਪੀਰ ਜੀ ਕਹਿਣਾ ਚਾਹੋਗੇ ਜਿਦਾਂ ਬੱਸਾਂ ਦੇ ਕਾਗਜ਼ੀ ਨਹੀਂ ਪੂਰੇ ਕਰਤੇ ਤੇ ਨੋ ਨੋ ਨੌਜਵਾਨ ਨੇ ਉਹਨੂੰ ਉੱਪਰ ਘੱਟ ਰੱਖਾ ਚਲਾ ਰਹੇ ਆ ਅਸਲ ਮੈਂ ਤਾਂ ਇਹ ਅਪੀਲ ਕਰਦਾ ਜੀ ਵੀ ਜਿਹੜੀਆਂ ਬੱਸਾਂ ਨੇ ਬੱਚਿਆਂ ਲੈ ਕੇ ਜਾਣਗੀਆਂ ਖਾਸ ਕਰਕੇ ਉਹਨਾਂ ਦੇ ਸਾਰੇ ਡਾਕੂਮੈਂਟ ਪੂਰੇ ਰੱਖੇ ਜਾਣ ਜੋ ਉਹਨਾਂ ਦੇ ਵਿੱਚ ਫਰਸਟ ایڈ ਦਾ ਇੰਤਜ਼ਾਮ ਮੈਡੀਕਲ ਕਿਟ ਉਹਗੈਰਾ ਜੋ ਵੀ ਹੁੰਦੀ ਹੈ ਜੋ ਉਹਨਾਂ ਦੇ ਵਿੱਚ ਅੱਗ ਬਜਾਊ ਜਨਤਰ ਹੁੰਦਾ ਉਹ ਪੂਰੇ ਰੱਖੇ ਜਾਣ ਔਰ ਜਿਹੜੇ ਮਾਪੇ ਨੇ ਉਹਨਾਂ ਨੂੰ ਨਵਾਲਗ ਬੱਚਿਆਂ ਨੂੰ ਮੁਰਸਲ ਦੇ ਗਿਆ ਆਪਣੇ ਸਕੂਲ ਬਟਨ ਹੱਥ ਨਹੀਂ ਭੇਜਣਾ ਚਾਹੀਦਾ ਤੇ ਇਹਦੇ ਉਨਾਂ ਖਿਲਾਫ ਜੋ ਬੰਦੀ ਕਾਰਵਾਈ ਕੀਤੀ ਜਾਏਗੀ। ਸਰ ਇਹ ਬਿਆਨ ਇਤਨਾ ਜਾਰੀ ਰਹੇਗਾ। ਬਿਲਕੁਲ ਜੀ ਜਾਰੀ ਰਹੇਗਾ। ਮੇਲਾ ਪਾਲਸਕਾ ਅਫਸਰ ਤਰੰਤਨ ਅੱਜ ਜਿਹੜੀ ਸਾਡੇ ਸੇਫ ਸਕੂਲ ਵਨ ਪਾਲਿਸੀ ਸੁਪਰੀਮ ਕੋਰਟ ਦੀ ਹਦਾਇਤਾਂ ਸਾਹਿਬ ਚੈਕਿੰਗ ਚੱਲ ਰਹੀ ਹੈ ਉਸ ਦੀ ਲਗਾਤਾਰ ਅੱਜ ਸੀ ਮਮਤਾ ਨੇ ਕੇ ਤਨ ਸਕੂਲ ਦੇ ਅੰਦਰ ਚੈਕਿੰਗ ਕੀਤੀ ਹੈ। ਚੈਕਿੰਗ ਦੇ ਦੌਰਾਨ ਜਿਹੜੇ ਬੱਸ ਡਰਾਈਵਰ ਹੈ ਉਹਨਾਂ ਕੋਲ ਆਪਦੇ ਕਾਗਜ਼ ਨਹੀਂ ਸੀਗੇ ਕਿਸੇ ਦੇ ਘਰ ਪਏ ਸੀਗੇ ਕਿਸੇ ਦੇ ਮੋਬਾਈਲਾਂ ਸੀ ਕੁਝ ਅਲੱਗ-ਅਲੱਗ ਮਤਲਬ ਹਰੇਕ ਨੇ ਅਬ ਦਾ ਅਕਸਕਿਊਜ਼ ਦਿੱਤਾ। ਅਸੀਂ ਮੈਡੀਕਲ ਕਿਟਾਂ ਉਹਨਾਂ ਚ ਨਹੀਂ ਜਿਗੀਆਂ ਈਵਨ ਕੀ ਬੱਚਿਆਂ ਨੂੰ ਬੈਂਡ ਰੈਲ ਦੇ ਉੱਤੇ ਬਿਠਾਇਆ ਸੀਗਾ ਅਸੀਂ ਉਹਨਾਂ ਨੂੰ ਅੱਜ ਹਸਪਤਲ ਹਾਇਤ ਕਰ ਦਿੱਤੀ ਗਈ ਹੈਗੀ ਹੈ ਤੇ ਆਉਣ ਵਾਲੇ ਟਾਈਮ ਚ ਜੇ ਕਮੀਆਂ ਨਹੀਂ ਪੂਰੀ ਕੀਤੀਆਂ ਤਾਂ ਸਹੀ ਪੰਦੀ ਸਿੱਕ ਕਾਰਵਾਈ ਕਰਤਾ ਹੋਣਗੇ ਸਰ ਅੱਜ ਕਿੰਨੇ ਚਲਾਨ ਹੋਏ ਅੱਜ ਕੋਈ 16 ਚਲਾਨ ਹੋਏ ਨੇ 16 16 ਤੇ ਸਰ ਦੇਖੇ ਨੂੰ ਲੱਗਦਾ ਕਿ ਨਾਮ ਤੱਕ ਨਹੀਂ ਇਹ ਅੱਜ ਉਹਨਾਂ ਦੇ ਵੀ ਨਾਮ ਚਾਰਨੰਦ ਕਟਿਆ ਨਾ ਜਿਨ੍ਹਾਂ ਦੇ ਨਾਮ ਨਹੀਂ ਇਸ ਸਕੂਲ ਦਾ ਉਹ ਕਟਿਆ ਗਿਆ ਕੁਝ ਕਹਿੰਦੇ ਵੀ ਸਕੂਲ ਪ੍ਰਸ਼ਾਸਨ ਨੇ ਹੀ ਨਾਮ ਹਟਵਾਏ ਹੈਗੇ ਆ ਅਸੀਂ ਉਹਨਾਂ ਨੂੰ ਵੀ ਗੱਲਬਾਤ ਕੀਤੀ ਆ ਉਹਨਾਂ ਨੂੰ ਸਮਝਾਇਆ ਹੈਗਾ ਵੀ ਸਕੂਲ ਦਾ ਨਾਮ ਹੋਣਾ ਚਾਹੀਦਾ ਹੈ ਸਕੂਲ ਬੱਸ ਤੇ ਬਿਲਕੁਲ ਫਰੰਟ ਦੇ ਉੱਤੇ ਔਨ ਡਿਊਟੀ ਸਕੂਲ ਲਿਖਿਆ ਹੋਣਾ ਚਾਹੀਦਾਗਾ ਡਰਾਈਵਰਾਂ ਦੀ ਬਰਦੀ ਨੇਮ ਪਲੇਟ ਸਪੀਡ ਗਾਰਨਰ ਸਾਈਡਾਂ ਤੇ ਗ੍ਰੇਲ ਜਿਹੜੇ ਹਦਾਇਤਾਂ ਆਈਆਂ ਉਹ ਸਾਰੀਆਂ ਇਹਨਾਂ ਨੂੰ ਸਮਝਾਈਆਂ ਅੱਜ ਇਹ ਤੇ ਸਾਰੇ ਕੀ ਕੰਟੀਨਿਊ ਜਾਰੀ ਰਹਿ ਦੇਗਾ ਜੀ ਇਹ ਲਗਾਤਾਰ ਰਹੇਗਾ ਜੀ ਤੇ ਸਾਰੇ ਕੋਈ ਇਹਨਾਂ ਦੀ ਆਪਸ਼ਨ ਨਹੀਂ ਹੁੰਦੇ ਪੈਨੇ ਕਿ ਸਰਕਾਰੀ ਇਹਨ ਇਸ ਤੋਂ ਬਾਅਦ ਸਾਡਾ ਸਰਕਾਰੀ ਇਹ ਨਹੀਂ ਮਤਲਬ ਅੱਜ ਹੀ ਕਰਨੀ ਹੈਗੇ ਚੈੱਕ ਅਸੀਂ ਲਗਾਤਾਰੀ ਲੈਂਸ ਜੋ ਆ ਰਹੇ ਹੈਗੇ ਉਸ ਨੂੰ ਚੈਕਿੰਗ ਚੱਲ ਰਹੀ ਹੈ ਲਗਾਤਾਰ